ਸੋ ਮੈਂ ਘਰਦਿਆਂ ਨੂੰ ਕਿਹਾ ਕਿ ਚਲੋ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ ਸੋ ਮੈਂ ਹੁਣ ਵਾਪਸ ਆਪਣੇ ਪਤਨਾਂ ਨੂੰ ਆਉਣਾ ਚਾਹੁੰਨਾ ਵੀ ਮੈਂ ਤੁਹਾਨੂੰ ਅਜੇ ਆਪਣੇ ਘਰ ਵਿੱਚ ਰਹਿਣਾ ਚਾਹੁੰਨਾ ਸੋ ਮੈਂ ਤੁਹਾਡੇ ਸੁੱਖ ਵਾਸਤੇ ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਆ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਣ ਕੇ ਥੋੜਾ ਜਿਹਾ ਆਰਾਮ ਕਰਨਾ ਚਾਹੁੰਨਾ ਅਕਿਉ ਮੇਰੇ ਘਰ ਦੇ ਬਣਾ ਸਵਾਰ ਕੇ ਮੈਨੂੰ ਕਹਿੰਦੇ ਤੂੰ ਸਾਡੇ ਲਈ ਕੀ ਕੀਤਾ ਕੀ ਅੱਧ ਤੱਕ ਕਰੂੰ ਤੂੰ ਵਿਦੇਸ਼ਾਂ ਵਿੱਚ ਗਿਆ ਆਪਣੇ ਲਈ ਗਿਆ ਸਾਡੇ ਲਈ ਨਹੀਂ ਗਿਆ ਆਪਣੇ ਐਸ਼ ਵਾਸਤੇ ਗਿਆ ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ ਸਾਡੇ ਲਈ ਤੂੰ ਕੁਝ ਨਹੀਂ ਕੀਤਾ ਅਸੀਂ ਜਿੱਥੇ ਸੀ ਉੱਥੇ ਹੀ ਹਾਂ ਹਰ ਚੜਦੇ ਮਹੀਨੇ ਜਦੋਂ ਸੈਲਰੀ ਮਿਲਦੀ ਆ ਪਹਿਲਾਂ ਇਕੱਲੇ ਇਕੱਲੇ ਦੇ ਕੌਂਡ ਦੇ ਵਿੱਚ ਪਾਈ ਦੀ ਆ ਫਿਰ ਆਪਣਾ ਵੀ ਰੋਟੀ ਭਰੀ ਖਾਣਾ ਕੋਈ ਕੱਪੜਾ ਲੱਤਾ ਵੀ ਦੇਖਣਾ ਅੱਜ ਉਹਨਾਂ ਨੇ ਇੰਨੀ ਗੱਲ ਕਹੀ ਕਿ ਸਾਡੇ ਲਈ ਤੁਸੀਂ ਕੀਤਾ ਕੀ ਆ ਇੱਕ ਵੱਡਾ ਕਰਦਾ ਮੈਂਬਰ ਹੋਣ ਦੇ ਕਰਕੇ ਬੰਦਾ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਦਿੰਦਾ ਬਾਹਰ ਕਿ ਮੇਰੇ ਘਰ ਦੀ ਜਿੰਦਗੀ ਬਣ ਜਾਵੇ ਮੇਰੇ ਬੱਚਿਆਂ ਦੀ ਬਣ ਜਾਵੇ ਪਰ ਕਰਦੇ ਤੇਰੀ ਵੀ ਜਿਹੜਾ ਹੈਗਾ ਉਹ ਆ ਕੇ ਵੱਡੇ ਬੰਦੇ ਨੂੰ ਇਹ ਕਹਿੰਦੇ ਆ ਕਿ ਤੂੰ ਸਾਡੇ ਵਾਸਤੇ ਅਜ ਤੱਕ ਕੀ ਕੀਤਾ ਕੀ ਆ ਛੋਟੇ ਭਰਾ ਦਾ ਵਿਆਹ ਕੀਤਾ ਆਪਣੀ ਭੈਣ ਦਾ ਵਿਆਹ ਕੀਤਾ ਛੋਟੇ ਭਰਾ ਨੂੰ ਡਾਕਟਰ ਬਣਾਇਆ ਆਪਣੇ ਸਿਰ ਤੇ ਤਪਾਂ ਵੀ ਦੇਖੀਆਂ ਠੰਡਾ ਵੀ ਦੇਖੀਆਂ ਆਪਣਾ ਕੋਈ ਸ਼ੌਂਕ ਨਹੀਂ ਪੂਰਾ ਕੀਤਾ ਕੋਈ ਨਵਾਂ ਕੱਪੜਾ ਨਹੀਂ ਪਾ ਕੇ ਦੇਖਿਆ ਕੁਝ ਝੂਠ-ਬੂਠ ਨਹੀਂ ਲਾ ਕੇ ਦੇਖਿਆ ਤੇ ਚੰਗਾ ਖਾ ਕੇ ਨਹੀਂ ਅਰਥ ਕਰ ਦੇਖਿਆ ਨਾ ਕਰੇ दारू ਪੀਤੀ ਨਾ ਸਿਗਰਟ ਨਾ ਕੋਈ ਬੀੜੀ ਨਾ ਤਵਾਕੂ ਪਾ ਕਰਦੇ ਨੇ ਕਹਿੰਦੇ ਤੂੰ ਸਾਡੇ ਲਈ ਕੀਤਾ ਕੀ ਆ ਦੱਸੋ ਆਪਣੇ ਚਾਮਦਿਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਕਰਦੇ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ